ਬੰਦੇ ਦਸ ਇਕੱਠੇ ਕਰਕੇ ਆਪੇ ਲੱਡੂ ਲਿਆ ਕੇ, ਆਪੇ ਕੰਡਾ ਲਿਆ ਕੇ, ਆਪੇ ਬੈਠ ਕੇ, ਆਪੇ ਤੁਲ ਗਏ। ਕੋਈ ਗੱਲ ਤਾਂ ਹੈ ਨਹੀਂ। ਐਡੇ ਕਿਹੜਾ ਉਹਨਾਂ ਨੇ ਮਾਰਕਾ ਮਾਰਿਆ ਜਿਹਦੇ ਨਾਲ ਲੋਕਾਂ ਨੂੰ ਲੱਡੂਆਂ ਨਾਲ ਤੋਲ ਰਹੇ ਨੇ ਜਾਂ ਪੈਸੇ ਨਾਲ ਤੋਲ ਰਹੇ ਨੇ? ਐਸਾ ਕੁਝ ਨਹੀਂ ਹੈਗਾ, ਉਹਨੂੰ ਡਰਾਮੇ ਕਰਨ ਦੀ ਬੇਸਿਕਲੀ ਆਦਤ ਹੈ, ਹੋਰ ਕੁਝ ਨਹੀਂ ਹੈ। ਸੋ ਇਸ ਕਰਕੇ ਨਾ ਜੀ ਬੰਦੇ ਇਕੱਠੇ ਕਰਕੇ ਮਤਲਬ ਇਹ ਸਾਰਾ ਡਰਾਮਾ ਜਿਹੜਾ ਇਹ ਰਚ ਰਹੇ ਨੇ। ਤੇ ਜੋ ਕੋਈ ਸੰਘਰਸ਼ ਕੀਤਾ, ਮੈਨੂੰ ਇੱਕ ਉਦਾਹਰਨ ਦੇ ਦੇਣ ਵੀ ਇਹ ਵੀਹ ਪੰਜਾਹ ਸੌ ਬੰਦੇ ਇਕੱਠੇ ਹੋ ਕੇ ਕਦੇ ਸਾਡੇ ਦਫ਼ਤਰ 'ਚ ਆਏ, ਲੋਕਲ ਬੋਡੀ ਦਫ਼ਤਰ ਜਾ ਕੇ ਧਰਨਾ ਦਿੱਤਾ ਵੀ ਨਹੀਂ ਜੀ ਇਹ ਤਾਂ ਕਰਾਓ ਹੀ ਕਰਾਓ, ਇਹ ਤਾਂ ਕਰਾਓ ਹੀ ਕਰਾਓ। ਜਿੱਦਾਂ ਲੋਕਾਂ ਦੇ ਮਨ ਵਿੱਚ ਸੀ ਬਈ ਮੋਹਾਲੀ ਦਾ ਸ਼ਹਿਰ ਦਾ ਜਿਹੜਾ ਵਿਸਥਾਰ ਆ ਇੱਦਾਂ ਹੋਣਾ ਚਾਹੀਦਾ, ਉਹਦੇ ਮੁਤਾਬਕ ਉਹਨਾਂ ਨੇ ਲਿਮਟ ਵਧਾ ਕੇ ਜਿਹੜਾ ਅਠਾਈ ਤਰੀਕ ਨੂੰ ਨੋਟੀਫਿਕੇਸ਼ਨ ਕੀਤਾ, ਉਹਦੇ ਲਈ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ local body minister doctor Rajot ji ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਮੋਹਾਲੀ ਦੀ ਲਿਮਟ ਜਿੱਦਾਂ ਲੋਕ ਚਾਹੁੰਦੇ ਸੀ, ਜਿੱਦਾਂ ਲੋਕਾਂ ਦੇ ਮਨ ਵਿੱਚ ਸੀ ਬਈ ਮੋਹਾਲੀ ਦਾ ਸ਼ਹਿਰ ਦਾ ਜਿਹੜਾ ਵਿਸਥਾਰ ਆ ਇੱਦਾਂ ਹੋਣਾ ਚਾਹੀਦਾ, ਉਹਦੇ ਮੁਤਾਬਕ ਉਹਨਾਂ ਨੇ ਲਿਮਟ ਵਧਾ ਕੇ ਜਿਹੜਾ ਅਠਾਈ ਤਰੀਕ ਨੂੰ ਨੋਟੀਫਿਕੇਸ਼ਨ ਕੀਤਾ, ਉਹਦੇ ਲਈ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਉਹਨਾਂ ਨੇ ਮੋਹਾਲੀ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਜਿਹੜੀ ਇਹ ਲਿਮਟ ਵਧਾਈ ਆ। ਜਿੱਥੋਂ ਤੱਕ ਇਹ ਸਵਾਲ ਹੈ ਵੀ ਅਸੀਂ ਕਰਾਤੀ, ਮੈਂ ਕਰਾਤੀ, ਉਹਨੇ ਨਹੀਂ ਕਰਾਈ, ਉਹ ਇਹ ਹੈ ਵੀ ਇਹ ਕੰਮ ਸਰਕਾਰਾਂ ਦੇ ਹੁੰਦੇ ਨੇ, ਸਰਕਾਰਾਂ ਕਰਦੀਆਂ ਹੁੰਦੀਆਂ ਨੇ। ਤੁਹਾਨੂੰ ਵੀ ਪਤਾ ਜੇ ਉਹਨਾਂ ਦੀ ਸਰਕਾਰ ਹੁੰਦੀ ਉਹ ਕਰਦੇ, ਉਹਨਾਂ ਦੀ ਸਰਕਾਰ ਰਹੀ ਆ ਉਹ ਕਰਵਾ ਨਹੀਂ ਸਕੇ, ਠੀਕ ਹੈ ਨਹੀਂ? ਜੇ ਸਾਡੀ ਸਰਕਾਰ ਹੈ ਤਾਂ ਸਾਡੀ ਨੇ ਕਰਨਾ, ਜੇ ਕਿਸੇ ਹੋਰ ਦੀ ਸਰਕਾਰ ਹੁੰਦੀ ਉਹਨੇ ਕਰਨਾ। ਲਿਮਟ ਵਧਾਉਣ ਦਾ ਕੰਮ ਆ ਜਿਹੜਾ ਇਹ ਸਰਕਾਰਾਂ ਦਾ ਹੁੰਦਾ। ਇਸ ਕਰਕੇ ਮੈਨੂੰ ਇਹ ਦੱਸਣਾ ਚਾਹੁੰਦਾ ਵੀ ਇਹ aam aadmi ਪਾਰਟੀ ਦੀ ਸਰਕਾਰ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਨੇ, ਮੰਤਰੀ ਨੇ, ਤੇ ਮੈਂ ਇੱਥੇ ਦਾ ਐਮ ਐਲ ਏ ਹਾਂ, ਵਿਧਾਇਕ ਹਾਂ, ਮੈਂ ਇੱਥੇ ਦਾ ਸੇਵਾਦਾਰ ਹਾਂ, ਉਹਨਾਂ ਦੇ ਇਹ ਸਾਰੀ ਜਿਹੜੀ ਲਿਮਟ ਆ ਇਹ ਵਧਾਈ ਆ। ਤੋ ਆਪਣਾ ਜਿਹੜਾ ਇਹ ਇਹਨਾਂ ਦੀ ਆਦਤ ਹੈ ਬਈ ਐਵੇਂ ਹੀ ਸਿਹਰਾ ਲੈਣਾ ਕਿਸੇ ਕੰਮ ਦਾ, ਕੰਮ ਕੋਈ ਕੀਤਾ ਨਹੀਂ, ਜਦੋਂ ਸਰਕਾਰ ਸੀ ਉਦੋਂ ਤਾਂ ਕੀਤਾ ਨਹੀਂ, ਹੁਣ ਕੀ ਕਰਕੇ ਦਿਖਾਉਣਗੇ? ਇਸ ਕਰਕੇ ਮੇਰੀ ਉਹਨੂੰ ਬੇਨਤੀ ਹੈ ਵੀ ਮਤਲਬ ਇਹਨਾਂ ਗੱਲਾਂ ਤੋਂ ਉੱਪਰ ਉੱਠ ਕੇ ਆਪਾਂ ਸ਼ਹਿਰ ਦੀ ਬਿਹਤਰੀ ਬਾਰੇ ਸੋਚੀਏ, ਸ਼ਹਿਰ ਨੂੰ ਕਿੱਦਾਂ ਬਣਾਉਣਾ ਉੱਦਾਂ ਸੋਚੀਏ। ਹੁਣ ਇਲੈਕਸ਼ਨ ਆ ਰਹੀ ਹੈ ਨਵੇਂ ਸਿਰਿਓਂ, ਮਿਊਨਿਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣੀ ਆ, ਉਹ ਉਹਦੇ ਵਿੱਚ ਆ ਕੇ ਲਾ ਲੈਣ, ਪਤਾ ਦੱਸ ਦੇਣਗੇ ਲੋਕ ਵੀ ਕਿਹੜੇ ਬੰਦੇ ਨੇ ਮਤਲਬ ਸ਼ਹਿਰ ਲਈ ਕੀ ਕੀਤਾ।
ਇੱਕ ਜਿਹੜੇ ਅਹ, ਹੈਗਾ ਜੀ ਜਿੱਦਾਂ ਬੜ ਮਾਜਰਾ, ਬੜ ਮਾਜਰਾ ਦੇ ਵਸਨੀਕ ਤੁਹਾਨੂੰ ਅੱਜ ਆ ਕੇ ਮਿਲੇ ਨੇ ਵੀ ਸਾਨੂੰ ਸ਼ਾਮਲ ਕੀਤਾ ਜਾਏ। ਇਸੇ ਤਰ੍ਹਾਂ ਚਿੱਲੇ ਦੇ ਕੁਝ ਵਸਨੀਕ ਆਏ ਸੀ, ਉਹ ਕਹਿ ਕੇ ਗਏ ਨੇ ਕਿ ਸਾਨੂੰ ਇਹ ਚੋਂ ਕੱਢ ਦਿੱਤਾ ਜਾਵੇ ਜੀ, ਸਾਡੀ ਤਾਂ ਹੈ ਹੀ ਬੜੀ ਛੋਟੀ ਜਿਹੀ ਪੰਚਾਇਤ। ਥੋੜ੍ਹੀਆਂ ਜਿਹੀਆਂ ਵੋਟਾਂ ਨੇ।
ਵਿੱਚ ਰੁੜਕਾ ਵੀ ਐਡ ਕਰ ਦਿਓ, ਰੁੜਕੇ ਦੇ ਵੀ।
ਦੇਖੋ, ਜਦੋਂ ਇੱਦਾਂ ਦੀ ਕੋਈ ਡਿਸੀਜਨ ਸਰਕਾਰ ਕਰਦੀ ਆ, ਕੁਛ ਮਾੜੇ ਮੋਟੇ ਕੋਈ ਵਿਰੋਧ ਹੁੰਦੇ ਨੇ, ਕੁਛ ਦੇ ਧੰਨਵਾਦ ਹੁੰਦੇ ਨੇ, ਪਰ ਇਹਦੇ ਵਿੱਚ ਧੰਨਵਾਦ ਜ਼ਿਆਦਾ ਲੋਕ ਕਰ ਰਹੇ ਨੇ ਸਰਕਾਰ ਦਾ। ਔਰ ਜਿਹੜੇ ਇੱਕ ਦੋ ਮੈਨੂੰ ਬੜਮਾਜਰੇ ਵਾਲੇ ਅੱਜ ਮਿਲੇ ਨੇ ਵੀ ਸਰ ਸਾਨੂੰ ਪਾਉਣਾ ਚਾਹੀਦਾ, ਬਹੁਤ ਸਾਰੇ ਮੈਂ ਮਤਲਬ ਪਿੰਡ ਨੇ ਜਿਹੜੇ ਉਹ ਪੈ ਚੁੱਕੇ ਨੇ ਤੇ ਸਾਰੇ ਬੰਦੇ ਖੁਸ਼ ਵੀ ਨੇ। ਤੇ ਮੈਂ ਉਹਨਾਂ ਨੂੰ ਭਰੋਸਾ ਦਵਾਇਆ ਵੀ ਮੈਂ ਸਰਕਾਰ ਦੇ ਨਾਲ ਗੱਲ ਕਰਕੇ, ਸੰਬੰਧਿਤ ਜਿਹੜੇ ਸਾਡੇ ਮੰਤਰੀ ਜੀ ਨੇ ਉਹਨਾਂ ਨਾਲ ਗੱਲ ਕਰਕੇ ਮੈਂ ਕੋਸ਼ਿਸ਼ ਕਰਦਾ। ਤੇ ਚਿੱਲੇ ਵਾਲੇ ਮਿਲੇ ਸੀ ਵੀ ਸਾਨੂੰ ਕੱਢ ਦਿੱਤਾ ਜਾਵੇ। ਮੈਂ ਤਾਂ ਉਹਨੂੰ ਬੇਨਤੀ ਕੀਤੀ ਸੀ ਵੀ ਇੰਨਾ ਵਧੀਆ ਸ਼ਹਿਰ ਦੇ ਨਾਲ ਤੁਸੀਂ ਅਟੈਚ ਹੋ ਰਹੇ ਹੋ, ਵੱਡੀ ਗੱਲ ਆ। ਰੁੜਕੇ ਪਿੰਡ ਵਾਲੇ ਵੀ ਆਏ ਸੀ ਮੇਰੇ ਕੋਲ, ਪਰ ਉਹ ਮੈਨੂੰ ਇਹ ਲੱਗਦਾ ਵੀ ਉਹਨਾਂ ਦੀ ਸਹਿਮਤੀ ਹੋਆ। ਫਿਰ ਵੀ ਅਸੀਂ ਦੇਖ ਰਹੇ ਹਾਂ, ਜਿਹੜੇ ਮੈਨੂੰ ਇਹ ਲਿਖ ਕੇ ਦੇ ਕੇ ਗਏ ਨੇ, ਮੈਂ ਸਰਕਾਰ ਕੋਲ ਮੁੱਦੇ ਉਠਾਊਂਗਾ, ਇਹ ਮੁੱਦਾ ਜਿਹੜਾ ਉਠਾਊਂਗਾ ਤੇ ਜੋ ਸਰਕਾਰ ਫੈਸਲਾ ਕਰੂਗੀ, ਮੇਰੀ ਕੋਸ਼ਿਸ਼ ਵੀ ਹੋਊਗੀ ਵੀ ਇਹਨਾਂ ਲੋਕਾਂ ਦੇ ਮੁਤਾਬਕ ਜਿਹੜਾ ਫੈਸਲਾ ਮੁਤਾਬਕ ਕਰਾਇਆ ਜਾਵੇ ਤੇ ਮੈਂ ਕੋਸ਼ਿਸ਼ ਕਰੂੰਗਾ ਕਰਾਉਣ ਦੀ। ਬਾਕੀ ਅੱਗੇ ਸਰਕਾਰ ਨੇ ਥੋੜ੍ਹਾ ਜਿਹਾ ਦੇਖਣਾ ਹੁੰਦਾ।
ਜਿਹੜੇ ਜਿਹੜੇ ਪਿੰਡਾਂ ਦੇ ਸਰਪੰਚ
ਐਮਐਲਏ ਸਾਹਿਬ, ਤਾਂ ਸਰਪੰਚ ਨੂੰ ਜਿਹੜਾ ਸਾਲ ਹੋਇਆ ਹਲੇ ਸਰਪੰਚ ਬਣਿਆ ਨੂੰ, ਉਹ ਤੁਹਾਨੂੰ ਲੱਗਦਾ ਕਿ ਉਹ ਕੋਰਟ ਦੇ ਵਿੱਚ ਨਹੀਂ ਉਹ ਕਰਨਗੇ ਵੀ ਅਸੀਂ ਕਹਿੰਦੇ ਹੁਣ ਤੱਕ ਉਹਨੇ ਸਰਪੰਚ ਬਣਿਆ ਸੀ, ਜਾਂ ਤੁਸੀਂ ਵੀ ਆ Punjab ਸਰਕਾਰ ਵੱਲੋਂ ਪਹਿਲਾਂ ਇਹਨੂੰ ਲੈ ਕੇ ਕੋਈ ਸਹਿਮਤੀ ਲਈ ਹੈ ਸਰਪੰਚ ਨੂੰ?
ਦੇਖੋ ਵੀ ਕੋਈ ਨਾ ਕੋਈ ਜਦੋਂ ਇੱਦਾਂ ਦੇ ਫੈਸਲੇ ਹੁੰਦੇ ਨੇ ਨਾ ਜੀ, ਮੈਂ ਤਾਂ ਪਹਿਲਾਂ ਹੀ ਦੱਸ ਕੇ ਹਟਿਆ ਵੀ ਕੋਈ ਖੁਸ਼ ਹੁੰਦਾ, ਕੋਈ ਨਾਰਾਜ਼ ਹੁੰਦਾ, ਸਾਰਿਆਂ ਨੂੰ ਆਪਾਂ ਖੁਸ਼ ਕਰਕੇ ਇੱਦਾਂ ਚੱਲ ਨਹੀਂ ਸਕਦੇ। ਇਹ ਠੀਕ ਆ ਵੀ ਸਰਪੰਚਾਂ ਨੇ ਦੀ ਇਲੈਕਸ਼ਨ ਹੁਣੇ ਹੋਈ ਸੀ, ਪਰ ਲਿਮਟ ਵੀ ਹੁਣੇ ਵਧਾਉਣੀ ਸੀ ਕਿਉਂਕਿ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੋਣ ਜਾ ਰਹੀਆਂ ਨੇ, ਤੋ ਇਸ ਕਰਕੇ ਕਿਤੇ ਨਾ ਕਿਤੇ ਇਹ ਥੋੜ੍ਹਾ ਜਿਹਾ ਟਾਈਮ ਦਾ ਫਰਕ ਆ ਜਿਹੜਾ ਹੋ ਰਿਹਾ। ਵੈਸੇ ਤਾਂ ਇਹ ਇੱਕ ਸਾਲ ਡੇਢ ਸਾਲ ਪਹਿਲਾਂ ਵੱਧ ਜਾਣੀ ਚਾਹੀਦੀ ਸੀ, ਪਰ ਕਿਸੇ ਕਾਰਨਾਂ ਕਰਕੇ ਨਹੀਂ ਵੱਧ ਸਕੀ ਹੈਗੀ। ਇਸ ਕਰਕੇ ਥੋੜ੍ਹੀ ਜਿਹੀ ਨਾਰਾਜ਼ਗੀ ਸਰਪੰਚਾਂ ਦੀ ਹੈ, ਉਹਨਾਂ ਤੋਂ ਮੈਂ ਮਾਫੀ ਮੰਗਦਾ। ਕੋਈ ਨਹੀਂ, ਉਹਨਾਂ ਦੇ ਇਲੈਕਸ਼ਨ ਆ ਰਹੇ ਨੇ ਕਾਰਪੋਰੇਸ਼ਨ ਦੇ, ਉਹਨਾਂ ਨੂੰ ਐਮ ਸੀ ਵਗੈਰਾ ਲੜਾਉਣ ਦੀ ਅਸੀਂ ਕੋਸ਼ਿਸ਼ ਕਰ ਲਾਂਗੇ।
ਇੱਕ ਸਰ, ਇਹ ਨਾ ਬਹੁਤ ਵੱਡਾ ਏਰੀਆ ਜਿਹੜਾ ਇਹ ਸ਼ਾਮਲ ਕੀਤਾ ਹੈਗਾ ਤੇ ਨਗਰ ਨਿਗਮ ਦਾ ਖੇਤਰ ਬਹੁਤ ਵੱਧ ਗਿਆ, ਤੇ ਨਗਰ ਨਿਗਮ ਹੈ ਜਿਹੜੀ ਤੁਹਾਡੇ ਸਮੇਂ 'ਚ ਵੀ ਤੇ ਹੁਣ ਵੀ ਕਿਸੇ ਤਰੀਕੇ ਦੀ ਇਹਦੇ ਕੋਲ ਪੈਸੇ ਦੀ ਜਿਹੜੀ ਆਮਦਨ ਦੇ ਸਰੋਤ ਨੇ ਉਸ ਲੈਵਲ ਤੇ ਨਹੀਂ ਹੈਗੇ ਜਿਸ ਲੈਵਲ ਤੇ ਏਰੀਆ ਵਧਿਆ।
ਪਰ ਜਿਸ ਤਰ੍ਹਾਂ
ਤੇ ਕੀ ਇੰਨੀ ਆਮਦਨ ਹੁਣ ਵੱਧ ਜਾਏਗੀ ਜਾਂ ਸਰਕਾਰ ਨਗਰ ਨਿਗਮ ਨੂੰ ਕੋਈ ਮਦਦ ਕਰੇਗੀ ਜਾਂ ਕੋਈ ਉਹਦੇ ਵਸੀਲੇ ਜਿਹੜੇ ਆਮਦਨ ਦੇ ਵਸੀਲੇ ਵਧਾਉਣ ਦਾ ਯਤਨ ਕਰੇਗੀ?
ਦੇਖੋ ਗੱਲ ਇਹ ਹੈ ਵੀ ਮਿਊਨਿਸਪਲ ਕਾਰਪੋਰੇਸ਼ਨ ਦੇ ਕੋਲ ਪਹਿਲਾਂ ਵੀ ਪੈਸੇ ਦੀ ਕੋਈ ਕਮੀ ਨਹੀਂ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਇਹੀ ਏਰੀਆ ਸੀ ਇੰਨਾ ਕਿ ਮੈਂ ਪੰਜ ਸਾਲ ਪ੍ਰਧਾਨ ਰਿਹਾ, ਪੈਂਤੀ ਕਰੋੜ ਦੀ ਐਫ ਡੀ ਆਰ ਛੱਡ ਕੇ ਗਿਆ ਸੀ। ਕੋਈ ਕਮੀ ਨਹੀਂ, ਗੱਲ ਸਿਰਫ ਇਹ ਆ ਵੀ ਪੈਸਾ ਲਾਉਣਾ ਕਿੱਥੇ ਆ, ਕਿੱਥੇ ਜ਼ਰੂਰਤ ਆ। ਤੇ ਇਸ ਕਰਕੇ ਪੈਸਾ ਜਿਹੜਾ ਲੱਗ ਰਿਹਾ ਉਹ ਗਲਤ ਜਗ੍ਹਾ ਤੇ ਲੱਗ ਰਿਹਾ ਹੈ। ਕਿਤੇ ਨਵੀਆਂ ਟਾਈਲਾਂ ਨੇ, ਉਹਨਾਂ ਨੂੰ ਪੱਟ ਕੇ ਹੋਰ ਨਵੀਆਂ ਲਾਈ ਜਾ ਰਹੀਆਂ ਨੇ। ਜੇ ਚੰਗੇ ਭਲੇ ਕਿਆ ਕਹਿੰਦੇ ਆ ਕਰਬ ਚੈਨਲ ਲੱਗੇ ਹੋਏ ਨੇ, ਪਿੱਛੇ ਜੀ ਵੀਡੀਓ ਵੀ ਪਈ ਪਾਈ ਸੀ ਤੇ ਉਹ ਕਰਬ ਚੈਨਲ ਲੱਗ ਰਹੇ ਨੇ। ਕਹਿਣ ਦਾ ਭਾਵ ਆ ਬਈ ਇਹਨਾਂ ਦਾ ਧਿਆਨ ਨਹੀਂ ਹੈ ਕੰਮ ਵੱਲ, ਪੈਸੇ ਗਲਤ ਜਗ੍ਹਾ ਤੇ ਵਰਤੇ ਜਾ ਰਹੇ ਨੇ। ਮਿਊਨਿਸਪਲ ਲਿਮਟ ਵਧਣ ਦੇ ਨਾਲ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਆਮਦਨ ਆ, ਇਹ ਹੋਰ ਬਹੁਤ ਜ਼ਿਆਦਾ ਵਧੂਗੀ। ਐਰੋ ਸਿਟੀ ਵਾਲਾ ਮਸ- ਵਰਗਾ ਏਰੀਆ ਸਾਰੇ commercial area, T D I area commercial area ਸਾਰਾ ਹੀ, ਇਹਦੀ ਇਨਕਮ ਵਧਣੀ ਹੈ ਬਹੁਤ। ਜਿੰਨੇ ਵੀ ਸੈਕਟਰ ਆਏ ਨੇ, ਉਹਨਾਂ ਦੇ ਪ੍ਰਾਪਰਟੀ ਟੈਕਸ ਲੱਗਣੇ ਨੇ। ਤੋਂ ਜਦੋਂ ਲ- ਵਧਣੀ ਵਧੂਗੀ ਅ, ਆਮਦਨ, ਤਾਂ ਜਿਹੜਾ ਲੋਕਾਂ ਦੇ ਕੰਮ ਵੀ ਉਸ ਮੁਤਾਬਕ ਡਿਵੈਲਪਮੈਂਟ ਦੇ ਹੋ ਜਾਣਗੇ। ਕੋਈ ਐਸੀ ਗੱਲ ਨਹੀਂ ਹੈ।
ਐਮਐਲਏ ਸਾਹਿਬ, ਤੁਸੀਂ ਕਹਿ ਰਹੇ ਹੋ ਕਿ Punjab ਸਰਕਾਰ ਦਾ ਕੰਮ ਹੈ, ਪਰ ਜਿਸ ਤਰ੍ਹਾਂ ਕੱਲ ਉੱਥੇ ਚਾਮਦਾਮ ਇਕੱਠਾ ਹੋਇਆ ਸੀ, ਜਿਸ ਤਰ੍ਹਾਂ ਅ, ਲੋਕਾਂ ਵੱਲੋਂ ਸਿੱਧੂ ਭਰਾਵਾਂ ਨੂੰ ਲੱਡੂਆਂ ਨਾਲ ਤੋਲਿਆ ਗਿਆ, ਉੱਥੇ ਤਾਂ ਮੈਸੇਜ ਇਹ ਦਿੱਤਾ ਗਿਆ ਕਿ ਸਾਡੇ ਸੰਘਰਸ਼ ਦੀ ਜਿੱਤ ਆ। ਜੇਕਰ ਲੋਕ ਸੰਘਰਸ਼ ਨਾ ਕਰਦੇ, ਕਹਿੰਦੇ ਸ਼ਾਮਲ ਹੋਣਾ ਹੀ ਨਹੀਂ ਸੀ।
ਮੈਂ ਇੱਕ ਸਵਾਲ ਪੁੱਛਦਾ ਤੁਹਾਡੇ ਕੋਲੋਂ, ਕਿਹੜਾ ਸੰਘਰਸ਼ ਕੀਤਾ, ਕਿਹੜਾ ਧਰਨਾ ਦਿੱਤਾ, ਕਿਹਨੂੰ ਮਿਲਣ ਗਏ? ਕੋਈ ਇੱਕ ਗੱਲ ਦੱਸੋ। ਬੰਦੇ ਦਸ ਇਕੱਠੇ ਕਰਕੇ ਆਪੇ ਲੱਡੂ ਲਿਆ ਕੇ, ਆਪੇ ਕੰਡਾ ਲਿਆ ਕੇ, ਆਪੇ ਬੈਠ ਕੇ, ਆਪੇ ਤੁਲ ਗਏ। ਕੋਈ ਗੱਲ ਤਾਂ ਹੈ ਨਹੀਂ। ਐਡੇ ਕਿਹੜਾ ਉਹਨਾਂ ਨੇ ਮਾਰਕਾ ਮਾਰਿਆ ਜਿਹਦੇ ਨਾਲ ਲੋਕਾਂ ਨੂੰ ਲੱਡੂਆਂ ਨਾਲ ਤੋਲ ਰਹੇ ਨੇ ਜਾਂ ਪੈਸੇ ਨਾਲ ਤੋਲ ਰਹੇ ਨੇ? ਐਸਾ ਕੁਝ ਨਹੀਂ ਹੈਗਾ। ਉਹਨੂੰ ਡਰਾਮੇ ਕਰਨ ਦੀ ਬੇਸਿਕਲੀ ਆਦਤ ਹੈ, ਹੋਰ ਕੁਝ ਨਹੀਂ ਹੈ। ਤੋ ਇਸ ਕਰਕੇ ਨਾ ਜੀ ਬੰਦੇ ਇਕੱਠੇ ਕਰਕੇ ਮਤਲਬ ਇਹ ਸਾਰਾ ਡਰਾਮਾ ਜਿਹੜਾ ਇਹ ਰਚ ਰਹੇ ਨੇ। ਤੇ ਜੋ ਕੋਈ ਸੰਘਰਸ਼ ਕੀਤਾ, ਮੈਨੂੰ ਇੱਕ ਉਦਾਹਰਨ ਦੇ ਦੇਣ ਵੀ ਇਹ ਵੀਹ, ਪੰਜਾਹ, ਸੌ ਬੰਦੇ ਇਕੱਠੇ ਹੋ ਕੇ ਕਦੇ ਸਾਡੇ ਦਫ਼ਤਰ 'ਚ ਆਏ, ਲੋਕਲ ਬਾਡੀ ਦਫ਼ਤਰ ਜਾ ਕੇ ਧਰਨਾ ਦਿੱਤਾ ਵੀ ਨਹੀਂ ਜੀ ਇਹ ਤਾਂ ਕਰਾਓ ਹੀ ਕਰਾਓ, ਇਹ ਤਾਂ ਕਰਾਓ ਹੀ ਕਰਾਓ। ਇਹ ਕਦੇ ਗਏ ਤਾਂ ਹੈ ਨਹੀਂ ਕਿਸੇ ਨੂੰ ਮਿਲਣ। ਸੰਘਰਸ਼ ਦੱਸੋ ਕੀ ਕੀਤਾ? ਸਿਰਫ ਇਹ ਕੀਤਾ ਸੰਘਰਸ਼ ਵੀ ਕਦੇ ਤੁਹਾਨੂੰ ਖੇਚਲ ਦੇ ਕੇ ਤੁਹਾਡੇ ਕੋਲ ਬੋਲੇ, ਵੀਡੀਓ ਬਣਾ ਲਈ, ਬਣਾ ਕੇ ਪਾਤੀਆਂ, ਕਦੇ ਕਿਤੇ ਆਪ ਵੀਡੀਓ ਬਣਾ ਕੇ ਪਾਤੀਆਂ ਵੀ ਅਸੀਂ ਐਦਾਂ ਕਰ ਦਾਂਗੇ, ਅਸੀਂ ਉਦਾਂ ਕਰ ਦਾਂਗੇ। ਕਰਨ ਕਰਾਉਣ ਨੂੰ ਇਹਨਾਂ ਕੋਲ ਕੁਝ ਨਹੀਂ ਹੈ।
ਜਿਹੜੀਆਂ ਸਾਰੇ ਲਾਇਬਿਲਿਟੀਜ਼ ਨੇ, ਜਿਸ ਤਰ੍ਹਾਂ ਹੁਣ ਨਵੇਂ ਸੈਕਟਰ ਜਿਹੜੇ ਸ਼ਾਮਲ ਕੀਤੇ ਗਏ ਨੇ, ਗਮਾਡਾ ਦੀ ਆਪਾਂ ਗੱਲ ਕਰੀਏ ਤਾਂ ਐਰੋ ਸਿਟੀ ਦੇ ਵਿੱਚ, ਆਈਟੀਸੀ ਦੇ ਵਿੱਚ ਹਲੇ ਕਈ ਕਮੀਆਂ ਬਾਕੀ ਨੇ। ਸੜਕਾਂ ਨੇ ਜਿਹੜੀਆਂ, ਤਾਰਾਂ ਨੇ ਅੰਡਰਗਰਾਉਂਡ, ਉਹ ਤਾਰਾਂ ਖਰਾਬ ਹੋ ਗਈਆਂ, ਬਾਂਸਾਂ ਤੇ ਟੰਗੀਆਂ ਹੋਈਆਂ ਨੇ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਟੀਡੀਆਈ ਦੇ ਵਿੱਚ ਹਾਲੇ ਬਹੁਤ ਵੱਡੀਆਂ ਸਮੱਸਿਆਵਾਂ ਨੇ। ਇਹਨਾਂ ਸਮੱਸਿਆਵਾਂ ਦਾ ਹੱਲ ਹੋਣ ਤੋਂ ਬਾਅਦ ਨਗਰ ਨਿਗਮ ਨੂੰ ਅਹ, ਜਿਹੜਾ ਇਹ ਹੈਂਡਓਵਰ ਕੀਤੇ ਜਾਣਗੇ?
ਤੁਹਾਨੂੰ ਮੈਂ ਦੱਸ ਦਿੰਦਾ ਸਪਸ਼ਟ ਤਰੀਕੇ ਦੇ ਨਾਲ। ਮੈਂ ਮੇਰੇ ਕੋਲ ਟੀਡੀਏ ਵਾਲੇ ਜਦੋਂ ਸੀ, ਉਦੋਂ ਮੈਂ ਦੱਸਿਆ ਸੀ ਵੀ ਇਹ ਜਿਹੜੇ ਜਿਹੜੇ ਭਾਵੇਂ ਗਮਾਡਾ ਹੈ, ਭਾਵੇਂ ਇਹ ਅਹ, ਆਪਣਾ ਪ੍ਰਾਈਵੇਟ ਕੋਲੋਨਾਈਜ਼ਰ ਨੇ, ਗਮਾਡਾ ਵੀ ਕੋਲੋਨਾਈਜ਼ਰ ਹੀ ਹੈ, ਉਹ ਵੀ ਉਹੀ ਕੰਮ ਕਰ ਰਿਹਾ ਜੋ ਪ੍ਰਾਈਵੇਟ ਕੋਲੋਨਾਈਜ਼ਰ ਕਰ ਰਹੇ ਨੇ। ਜਿਹੜੇ ਜਿਹੜੇ ਨੇ ਡਿਵੈਲਪ ਕੀਤੀ ਹੈ, ਇਹ ਸੈਕਟਰ ਵੇਚੇ ਨੇ, ਲਾਇਸੈਂਸ ਲਏ ਨੇ ਜਿਨ੍ਹਾਂ ਨੇ, ਉਹ ਜਦੋਂ ਤੱਕ ਉਹਨੂੰ ਕੰਪਲੀਟ ਨਹੀਂ ਕਰ ਦਿੰਦੇ ਡਿਵੈਲਪਮੈਂਟ ਡਿਵੈਲਪਮੈਂਟ ਕੰਪਲੀਟ ਕਰਕੇ ਉਹ ਮਿਊਨਿਸਪਲ ਕਾਰਪੋਰੇਸ਼ਨ ਨੂੰ ਲਿਖਣਗੇ ਬਈ ਜੋ ਸਹੂਲਤਾਂ ਅਸੀਂ ਲੋਕਾਂ ਨੂੰ ਦੇਣੀਆਂ ਸੀ, ਅਸੀਂ ਸਾਰੀਆਂ ਦੇਤੀਆਂ, ਹੁਣ ਤੁਸੀਂ ਇਹਨੂੰ ਟੇਕ ਓਵਰ ਕਰੋ। ਫਿਰ ਮਿਊਨਿਸਪਲ ਕਾਰਪੋਰੇਸ਼ਨ ਆ ਜਿਹੜੀ ਉਹ ਚੈੱਕ ਕਰੂਗੀ ਵੀ ਕੀ ਜੋ ਲੋਕਾਂ ਨੂੰ ਇਹਨਾਂ ਨੇ ਦੇਣਾ ਸੀ, ਭਾਵੇਂ ਉਹ ਪ੍ਰਾਈਵੇਟ ਹੈ, ਭਾਵੇਂ ਉਹ ਗਮਾਡਾ, ਵੀ ਕੀ ਜੋ ਲੋਕਾਂ ਨੂੰ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਕਰਤੇ, ਬੇਸਿਕ ਇਨਫਰਾਸਟ੍ਰਕਚਰ ਪੂਰਾ ਕਰਤਾ। ਜਦੋਂ ਉਹਨਾਂ ਦੀ ਅਫਸਰਾਂ ਦੀ ਤਸੱਲੀ ਹੋ ਜਾਊਗੀ, ਫਿਰ ਟੇਕਿੰਗ ਓਵਰ ਤੇ ਹੈਂਡਿੰਗ ਓਵਰ ਜਿਹੜੀ ਆ ਉਹ ਹੋਊਗੀ। ਉਸ ਤੋਂ ਬਾਅਦ ਫਿਰ ਮਿਊਨਿਸਪਲ ਕਾਰਪੋਰੇਸ਼ਨ ਉੱਤੇ ਪੈਸੇ ਖਰਚੂਗੀ, ਨਹੀਂ ਤਾਂ ਉਦੋਂ ਪਹਿਲਾਂ ਜੋ ਸਿਸਟਮ ਚੱਲ ਰਿਹਾ ਉਹੀ ਚੱਲੂਗਾ।
ਨਹੀਂ, ਪਰ ਅ, ਤੁਸੀਂ ਪਿਛਲੀ ਵਾਰ ਇਹ ਵੀ ਕਿਹਾ ਸੀ ਕਿ ਜਿਹੜੇ ਏਰੀਏ ਸ਼ਾਮਲ ਹੋਏ ਨੇ, ਉਹਨਾਂ ਨੂੰ ਫਸਟ ਡੇ ਤੋਂ, ਜਦੋਂ ਲਿਮਿਟ 'ਚ ਆ ਗਏ, ਉਹਨਾਂ ਨੂੰ ਫਸਟ ਡੇ ਤੋਂ ਜਿਹੜੇ ਟੈਕਸਿਸ ਨੇ, ਪ੍ਰਾਪਰਟੀ ਟੈਕਸ ਵਗੈਰਾ, ਇਹ ਤਾਂ ਦੇਣੇ ਹੀ ਪੈਣਗੇ ਨਾ।
ਦੇਣੇ ਪੈਣਗੇ, ਮੈਂ ਤਾਂ ਕਹਿ ਰਿਹਾ ਸੀ, ਮੈਂ ਪਹਿਲਾਂ ਸਪਸ਼ਟ ਕੀਤਾ ਸੀ।
ਫਿਰ ਕੀ ਉਹਨਾਂ ਦੇ ਉੱਪਰ, ਕੀ ਲੋਕਾਂ ਦੇ ਉੱਪਰ ਉਦੋਂ ਤੱਕ ਬੋਝ ਨਹੀਂ, ਜਦੋਂ ਤੱਕ ਉਹਨਾਂ ਨੂੰ ਕੋਈ ਸਹੂਲਤ ਤਾਂ ਮਿਲਣੀ ਨਹੀਂ ਨਗਰ ਨਿਗਮ ਤੋਂ?
ਨਹੀਂ, ਗੱਲ ਇਹ ਆ ਵੀ ਫਿਰ ਇਹ ਹੈ ਨਾ ਜੀ ਵੀ ਜਿਹੜੇ ਜਿਹੜੇ ਏਜੰਸੀਜ਼ ਨੇ ਜਿਨ੍ਹਾਂ ਨੇ ਕੰਮ ਕੀਤਾ, ਉਹ ਜਲਦੀ ਇਹ ਕੋਸ਼ਿਸ਼ ਕਰਨਗੀਆਂ ਵੀ ਅਸੀਂ ਜਲਦੀ ਤੋਂ ਜਲਦੀ ਇਹਨੂੰ ਡਿਵੈਲਪ ਕਰਕੇ ਅਸੀਂ ਗਮਾ ਮਤਲਬ ਕਾਰਪੋਰੇਸ਼ਨ ਨੂੰ ਦਈਏ, ਤਾਂ ਕਿ ਮਤਲਬ ਲੋਕਾਂ 'ਤੇ ਵੀ ਵਜਨ ਘਟੇ ਅਤੇ ਜਿਹੜੀਆਂ ਉਹ ਮਾੜਾ ਮੋਟਾ ਮੇਨਟੇਨ ਕਰਦੀਆਂ ਉਹਨਾਂ 'ਤੇ ਵੀ ਵਜਨ ਘਟੇ। ਤਾਂ ਇਸ ਕਰਕੇ ਮਤਲਬ ਹੋ ਜਾਊਗਾ ਬਹੁਤ ਜਲਦੀ ਸਾਰਾ ਕੁਝ। ਅਤੇ ਕਹਿੰਦੇ ਆ ਵੀ ਉਨੀ ਦੇਰ ਤੱਕ ਜਦੋਂ ਤੱਕ ਟੇਕਿੰਗ ਓਵਰ ਹੈਂਡ ਓਵਰ ਨਹੀਂ ਹੁੰਦੀ, ਉਦੋਂ ਤੱਕ ਇਹ ਐਜ it is system ਚੱਲੂਗਾ।
ਅੱਛਾ ਸਰ, ਇਹਦੇ ਨਾਲ ਲਿਮਟ ਵਧਣ ਦੇ ਨਾਲ ਜਿਹੜਾ ਨਗਰ ਵਾ, ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਹੜੀਆਂ ਰੱਦ ਹੋ ਗਈਆਂ, ਇਹਨੂੰ ਲੈ ਕੇ ਜਿਹੜੇ ਉਮੀਦਵਾਰ ਤਿਆਰੀਆਂ ਕਰ ਰਹੇ ਸੀ, ਉਹਨਾਂ ਨੂੰ ਕਿਤੇ ਉਹਨਾਂ ਲਈ ਵੀ ਤਾਂ ਵੱਡਾ ਝਟਕਾ ਹੈ।
ਨਹੀਂ, ਕੋਈ ਝਟਕੇ ਵਾਲੀ ਗੱਲ ਨਹੀਂ ਹੈ, ਕਿਉਂਕਿ ਵਾਰਡਬੰਦੀ ਥੋੜ੍ਹੀ ਜਿਹੀ ਚੇਂਜ ਹੋਈ ਸੀ, ਪਿੰਡ ਵਿੱਚ ਆ ਗਏ ਸੀ, ਇਸ ਕਰਕੇ ਇਹ ਜਿਹੜੀ ਕਿਆ ਕਹਿੰਦੇ ਆ ਵਾਰਡਬੰਦੀ ਜਲਦੀ ਦੁਬਾਰਾ ਕਰਕੇ ਮੇਰਾ ਖਿਆਲ ਆ ਸਰਕਾਰ ਨੂੰ ਮੈਂ ਬੇਨਤੀ ਵੀ ਕਰੂੰਗਾ ਮਹੀਨੇ ਪੰਦਰਾਂ ਦਿਨ ਦੇ ਵਿੱਚ ਇਹ ਇਲੈਕਸ਼ਨ ਆ ਜਿਹੜੀ ਇਹ ਹੋ ਜਾਊ। ਮੈਂ ਤਾਂ ਪਹਿਲੇ ਕਹਿ ਰਿਹਾ ਵੀ ਕਾਬਲ ਨਹੀਂ ਸੀ, ਮੈਂ ਤਾਂ ਕਹਿ ਰਿਹਾ ਵੀ ਮਤਲਬ ਪ੍ਰੋਪਰ ਦੀ ਜਿਹੜਾ ਪੈਸੇ ਦੀ ਪ੍ਰੋਪਰ ਯੂਟੀਲਾਈਜੇਸ਼ਨ ਨਹੀਂ ਕੀਤੀ ਗਈ, ਜਿਹਦੇ ਕਰਕੇ ਇਹ ਸਾਰਾ ਕੰਮ ਖਰਾਬ ਹੋਇਆ। ਨਹੀਂ ਤਾਂ ਬਿਲਕੁਲ ਪੈਸੇ ਦੀ ਆਮਦਨ ਵੀ ਹੈਗੀ, ਪੈਸਾ ਸਰਕਾਰ ਵੀ ਦੇ ਰਹੀ ਆ, ਪੈਸਾ ਗਮਾਡਾ ਵੀ ਦੇ ਰਿਹਾ। ਤੁਸੀਂ ਕਹੋ ਮੈਂ ਅਗਲੀ ਜਦੋਂ ਤੁਸੀਂ ਮੈਨੂੰ ਮਿਲਣ ਆਓਗੇ, ਮੈਂ ਤੁਹਾਨੂੰ ਡਿਟੇਲ ਦੇ ਦੂੰਗਾ ਵੀ ਪੰਜ ਸਾਲ ਦੇ, ਚਾਰ ਸਾਲ ਦੇ ਵਿੱਚ, ਤਿੰਨ ਚਾਰ ਸਾਲ 'ਚ ਜਦੋਂ ਸਾਡੀ ਸਰਕਾਰ ਬਣੀ ਹੈ, ਕਿੰਨਾ ਪੈਸਾ ਗਮਾਡਾ ਤੋਂ ਆਇਆ, ਕਿੰਨਾ ਸਰਕਾਰ ਕੋਲੋਂ ਆਇਆ ਤੇ ਕਿੰਨੀ ਇਨਕਮ ਹੋਈ ਹੈ ਟੋਟਲ ਮੋਹਾਲੀ ਕਾਰਪੋਰੇਸ਼ਨ ਨੂੰ। ਕੁੱਲ ਮਿਲਾ ਕੇ ਮੈਂ ਦੱਸ ਦੂੰਗਾ ਇੰਨੀ ਇਨਕਮ ਹੋਈ ਆ, ਫਿਰ ਤੁਸੀਂ ਆਪ ਹੀ ਫੈਸਲਾ ਕਰ ਲਿਓ ਵੀ ਇਹ ਪੈਸਾ ਕਿੱਥੇ ਗਿਆ ਜੇ ਇੰਨਾ ਆਇਆ।
ਇਹੀ ਕੁਐਸਚਨ ਨਾਲ ਥੋੜਾ ਐਡ ਕਰ ਦਿਓ, ਜਿਹੜੀ ਤੁਸੀਂ ਕਹਿੰਦੇ ਹੋ ਪੈਂਤੀ ਲੱਖ ਜਿਹੜੀ ਐਫ ਡੀ ਜਿਹੜੀ ਕੋਰਟ ਦੇ ਵਿੱਚ ਛੱਡ ਕੇ ਗਏ ਨੇ, ਇਸਤੇਮਾਲ ਹੋ ਗਈ, ਸਰਕਾਰ ਤੁਹਾਡੀ ਆ, ਤੁਸੀਂ ਇਹਨੂੰ ਲੈ ਕੇ ਕੋਈ ਜਾਂਚ ਬਿਠਾਈ ਆ, ਕੋਈ ਜਾਂਚ ਨੂੰ ਕਿਹਾ ਵੀ ਉਹ?
ਦੇਖੋ, ਗੱਲ ਇਹ ਹੈ ਵੀ ਕਾਰਪੋਰੇਸ਼ਨ ਆਪਣੇ ਹਿਸਾਬ ਨਾਲ ਕੰਮਾਂ ਕਰਦੀਆਂ ਨੇ, ਕੰਮ ਕਰਦੀਆਂ ਨੇ, ਠੀਕ ਨਹੀਂ ਜੀ, ਪਾਸ ਹੋ ਕੇ ਕਰਦੇ ਨੇ, ਸਾਰਾ ਕੁਝ ਕਰਦੇ ਨੇ। ਸਾਡੇ ਕੋਲ ਕੋਈ ਸ਼ਿਕਾਇਤ ਕਿਸੇ ਕਿਸਮ ਦੀ ਨਹੀਂ ਆਈ ਹੈਗੀ ਲੋਕਾਂ ਦੀ। ਤੇ ਇਸ ਕਰਕੇ ਜਿਹੜਾ ਇਹ ਪੈਸੇ ਦੀ ਇਸਤੇਮਾਲ ਜਿਹੜਾ ਹੋਇਆ ਉਹ ਮੈਂ ਨਹੀਂ ਕਹਿੰਦਾ ਵੀ ਹੋਇਆ ਨਹੀਂ ਹੋਊਗਾ, ਹੋਇਆ, ਲੇਕਿਨ ਉਹ ਗਲਤ ਜਗ੍ਹਾ ਤੇ ਹੋਇਆ। ਜਿੱਥੇ ਹੋਣਾ ਚਾਹੀਦਾ ਸੀ ਉੱਥੇ ਹੋਇਆ ਨਹੀਂ, ਜਿੱਥੇ ਨਹੀਂ ਹੋਣਾ ਚਾਹੀਦਾ ਸੀ ਉੱਥੇ ਕਰ ਦਿੱਤਾ।
ਇੱਕ ਹੋਰ ਦੱਸੋ ਜੀ, ਤੁਸੀਂ ਅਕਸਰ ਇਹ ਕਹਿੰਦੇ ਹੋ ਕਿ ਜਿਹੜੀ ਇਹ ਕਾਰਪੋਰੇਸ਼ਨ ਚੁਣੀ ਗਈ ਸੀ, ਇਹ ਗਲਤ ਢੰਗ ਨਾਲ ਚੁਣੀ ਗਈ ਸੀ, ਇਹ ਕਿਵੇਂ?
ਤੁਸੀਂ ਕੋਈ ਵੀ ਵਾਰਡਬੰਦੀ ਚੱਕ ਲਓ, ਇੱਕ ਸਿੰਗਲ ਵਾਰਡ ਵੀ ਚੁੱਕ ਲਓ, ਮਤਲਬ ਤੁਸੀਂ ਹੈਰਾਨ ਰਹਿ ਜਾਓਗੇ ਵੀ ਵਾਰਡ ਤਿੰਨ ਤਿੰਨ ਕਿਲੋਮੀਟਰ ਲੰਬਾ। ਇੱਕ ਵਾਰਡ ਤਾਂ ਅਠੱਤਰ ਸੈਕਟਰ, ਸੋਹਾਣਾ ਛਿਹੱਤਰ ਸੈਕਟਰ, ਸੱਤਰ ਸੈਕਟਰ, ਇਕਹੱਤਰ ਸੈਕਟਰ ਪਾ ਕੇ ਇੱਕ ਵਾਰਡ ਬਣਾਇਆ ਗਿਆ। ਸਿਰਫ ਇਸ ਕਰਕੇ ਬਣਾਇਆ ਗਿਆ ਵੀ ਲੋਕਾਂ ਨੂੰ ਹੈਰਾਨ ਕਰਨ ਵਾਸਤੇ। ਹੋਰ ਵੀ ਸਾਰੀ ਵਾਰਡਬੰਦੀ, ਤੁਸੀਂ ਮੋਹਾਲੀ ਦੀ ਪੂਰੀ ਵਾਰਡਬੰਦੀ ਚੁੱਕ ਲਓ, ਉਹ ਵੀ ਚੁੱਕ ਲਓ, ਤੇ ਹੁਣ ਵੀ ਵਾਰਡਬੰਦੀ ਹੋਣੀ ਆ ਬਕਾਇਦਾ ਤੌਰ ਤੇ, ਐਨ ਲੋਕਾਂ ਨੂੰ ਵਧੀਆ ਤਰੀਕੇ ਦੇ ਵਾਰਡ ਜਿਹੜੇ ਬਣਾ ਕੇ ਉਹ ਦਿੱਤੇ ਜਾਣਗੇ, ਤਾਂ ਕਿ ਲੋਕ ਆਪਣੇ ਨੁਮਾਇੰਦੇ ਦੇ ਕੋਲ ਦੋ ਸੌ, ਚਾਰ ਸੌ, ਪੰਜ ਸੌ ਮੀਟਰ ਤੋਂ ਵੱਧ ਉਹਨਾਂ ਨੂੰ ਜਾਣਾ ਨਾ ਪਵੇ। ਧੱਕੇ ਮਤਲਬ ਗਲਤ ਵਾਰਡਬੰਦੀ ਕੀਤੀ ਗਈ, ਫਿਰ ਧੱਕੇ ਨਾਲ ਇਹ ਜਿਤਾਏ ਗਏ ਜਿਹੜੇ ਲਾਇਕ ਨਹੀਂ ਸੀ, ਲੋਕਾਂ ਦੇ ਬੰਦੇ ਨਹੀਂ ਸੀ, ਲੋਕ ਜਾਣਦੇ ਵੀ ਨਹੀਂ ਸੀ। ਲੋਕਾਂ ਨੂੰ ਪਤਾ ਹੀ ਉਦੋਂ ਚੱਲਿਆ ਵੀ ਯਾਰ ਅੱਛਾ ਇਹ ਬਣ ਗਿਆ ਐਮ ਸੀ। ਤੇ ਇਹ ਇਹ ਵੱਡੀ ਗੱਲ ਗਲਤ ਰਹੀ ਹੈ, ਜਿਹਦੇ ਕਰਕੇ ਮੋਹਾਲੀ ਆ ਬਹੁਤ ਪਿੱਛੇ ਪੈ ਗਿਆ ਬਾਕੀ ਸ਼ਹਿਰਾਂ ਦੇ ਨਾਲ।